ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਨੇਰ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਦੇ ਬਿਲਕੁਲ ਨਾਲ ਦਾ ਪਿੰਡ ਹੈ, ਮਸਾਂ ਤਿੰਨ ਕਿਲੋਮੀਟਰ ਇੱਥੋਂ ਜੀਰਾ ਸ਼ਹਿਰ ਹੋਊਗਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਕੋਲ ਬਹੁਤ ਸਾਰੇ ਪਸ਼ੂ ਰੱਖੇ ਹੋਏ ਆ। ਪਹਿਲਾਂ ਵੀ ਵੀਡੀਓ ਕਈ ਬਣੀਆਂ, ਕਿਉਂਕਿ ਜਦੋਂ ਕੋਈ ਇੱਕ ਅੱਧਾ ਨਗ ਵੇਚਣਾ ਹੁੰਦਾ ਤਾਂ ਉਦੋਂ ਜ਼ਰੂਰ ਇਹ ਭਰਾ ਆਪਾਂ ਨੂੰ ਯਾਦ ਕਰਦਾ। ਇਹ ਇੱਥੇ ਤੁਸੀਂ ਮੱਝਾਂ ਕੁਛ ਦੇਖ ਲਓ, ਇਹ ਤੋਂ ਇਲਾਵਾ ਪਰਲੇ ਪਾਸੇ ਦੋ ਬਰਾਂਡੇ ਹੋਰ ਆ ਜਿਨ੍ਹਾਂ ਦੇ ਵਿੱਚ ਪਸ਼ੂ ਰੱਖੇ ਹੋਏ ਆ। ਅੱਜ ਦੀ ਵੀਡੀਓ ਦੇ ਦੋ ਨਗ ਵਿਕਾਊ ਕੀਤੇ ਆ, ਵੈਸੇ ਤਿੰਨ ਪਸ਼ੂ ਬਾਈ ਨੇ ਵੇਚਣੇ ਸੀ, ਇੱਕ ਮੱਝ ਹਜੇ ਕੱਚੀ ਆ, ਦਸ ਕੁ ਦਿਨ ਲੈਂਦੀ ਆ ਸੂਣ ਚ, ਜਦੋਂ ਸੂ ਪੈਂਦੀ ਹੈ ਗਾਂ ਦੁੱਧ ਤਿਆਰ ਕਰੂਗੀ ਫਿਰ ਦੇਖਾਂਗੇ। ਫਿਲਹਾਲ ਇੱਕ ਤਾਂ ਇਹ ਝੋਟੀ ਤਾਜੀ ਸੂਈ ਵੀ ਆ, ਬੱਚਾ ਇੱਧਰ ਮੇਲ ਕਾਫੇ ਦਾ ਕੱਟਾ ਇਹਦੇ ਨਾਲ। ਇੱਕ ਇਹ ਮੱਝ, ਇਹ ਮੱਝ ਬਾਰੇ ਜੇ ਮੈਂ ਤੁਹਾਨੂੰ ਦੱਸਾਂ ਦੋਸਤੋ ਵੀ ਇਹ ਬਹੁਤ ਸੋਹਣੇ ਦੁੱਧ ਤੇ ਚੱਲਦੀ ਹੈ। ਹਾਲਾਂਕਿ ਥਣ ਹਵਾਨੇ ਵਾਲੇ ਪੱਖ ਤੋਂ ਤੁਸੀਂ ਇਹ ਦੇਖੋਗੇ ਤੁਹਾਨੂੰ ਸ਼ਾਇਦ ਇਹ ਲੱਗੇ ਵੀ ਇੰਨਾ ਦੁੱਧ ਇਸ ਮੱਝ ਥੱਲੇ ਹੋਊਗਾ, ਪਰ ਤਿਆਰ ਦੁੱਧ ਹੈ, ਜਿੰਨਾ ਵੀ ਵੀਰ ਦੱਸਣਗੇ ਦੋ ਟਾਈਮ ਤਿੰਨ ਟਾਈਮ ਚੋ ਲਿਓ ਭਾਵੇਂ, ਇੱਥੋਂ ਦੀ ਗਾਰੰਟੀ ਹੈ, ਗਾਂਹ ਤੁਹਾਡੀ ਸੇਵਾ ਹੈ। ਸੋ ਆਓ ਆਪਾਂ ਡਿਟੇਲ ਪੁੱਛੀਏ ਦੋਸਤੋ, ਫਿਰ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਜਿਹੜਾ ਨਗ ਖਰੀਦਣਾ ਹੋਇਆ, ਜਿਵੇਂ ਖਾਸ ਕਰਕੇ ਦੋਨੇ ਮੱਝਾਂ ਸੂਈਆਂ ਸਵਾਈਆਂ ਦਿਖਾ ਰਹੇ ਆ, ਤਾਂ ਦੁੱਧ ਦੋ ਟਾਈਮ ਤਿੰਨ ਟਾਈਮ ਚੋਣਾ ਤੁਹਾਡਾ ਹੱਕ ਹੈ, ਉਹ ਚੋ ਸਕਦੇ ਹੋ। ਜਿਹੜੀ ਜ਼ਿਆਦਾ ਦੁੱਧ ਵਾਲੀ ਮੱਝ ਹੈ, ਇਹਦੇ ਨਾਲ ਬੱਚਾ ਵੀ ਸਬੱਬੀ ਕੱਟੀ ਹੈ, ਤੇ ਕੱਟੀ ਦਾ ਵੀ ਪੁੜਿਆਂ ਦੀ ਜੇ ਬਣਾਵਟ ਦੇਖਦੇ ਹੋ ਤਾਂ ਕਾਫੀ ਖੁੱਲੀ ਡੁੱਲੀ ਨਜ਼ਰ ਆਉਂਦੀ ਹੈ। ਆਓ ਮਿਲੀਏ ਬਾਈ ਨੂੰ, ਪਹਿਲਾਂ ਇਹਦੀ ਗੱਲ ਕਰਾਂਗੇ ਇਸ ਮੱਝ ਬਾਰੇ। ਤੇ ਮੈਂ ਵੀ ਸੋਚਿਆ ਵੀ ਆਪਾਂ ਹਾਲਾਂਕਿ ਮਿਲਕਿੰਗ ਇੱਕ ਟਾਈਮ ਦੀ ਨੂੰ ਤੁਸੀਂ ਦੁੱਧ ਫਾਈਨਲ ਨਹੀਂ ਮੰਨ ਸਕਦੇ, ਸ਼ੌਂਕ ਹੁੰਦਾ ਸਿਰਫ ਇਹ, ਤੇ ਜਾਂ ਇਹ ਆ ਵੀ ਸ਼ਾਮ ਦਾ ਟਾਈਮ ਆ ਤੇ ਹੋ ਸਕਦਾ ਤੁਹਾਨੂੰ ਜਿੰਨਾ ਕਿ ਦੁੱਧ ਦਿੰਦੀ ਹੈ ਅੱਜ ਬਾਲਟੀ ਦੇ ਵਿੱਚ ਚੋ ਕੇ ਦਿਖਾ ਦਿਆਂਗੇ, ਵੈਸੇ ਸ਼ੌਂਕ ਹੀ ਆ। ਸੋ ਆਓ ਡਿਟੇਲ ਪੁੱਛੀਏ, ਬਾਅਦ 'ਚ ਤੁਸੀਂ ਤਸੱਲੀ ਕਰ ਲਿਓ ਜੀ। ਰਵਿੰਦਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਦੋ ਮੱਝਾਂ ਵੇਚਣ ਲੱਗੇ ਹੋ, ਘਰ ਦੀਆਂ ਜਾਂ ਖਰੀਦੀਆਂ ਹੋਈਆਂ?
ਹਾਂਜੀ, ਘਰ ਦੀਆਂ ਬਾਈ।
ਪਹਿਲੇ ਨੰਬਰ ਤੇ ਮੱਝ ਦਿਖਾਉਣੀ ਹੈ ਬਾਈ।
ਹਾਂਜੀ ਬਾਈ।
ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਬਾਈ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਸਤਾਈ ਅਠਾਈ ਦਿਨ ਹੋ ਗਏ ਸੂਈ ਨੂੰ ਬਾਈ।
ਬੱਚਾ ਕੱਟੀ ਹੈ ਇਹਦੇ ਨਾਲ?
ਹਾਂਜੀ ਬਾਈ, ਕੱਟੀ ਹੈ।
ਕੱਟੀ ਪਤਾ ਕਿਹੜੇ ਬੁੱਲ ਦੀ ਹੈ ਬਾਈ?
ਇਹ ਬਾਈ ਐਚ ਐਲ ਟੀ ਬੀ ਦਾ ਸੀਮਾ ਆਪਣੇ ਕੋਲ ਲਿਖਿਆ ਨੰਬਰ, ਜਿਹੜਾ ਨੰਬਰ ਦੀ ਹੈਗੀ ਹੈ।
ਠੀਕ ਹੈ।
ਹਾਂਜੀ
ਅੱਛਾ, ਅੱਜ ਸਤਾਈ ਅਠਾਈ ਦਿਨਾਂ ਦੀ ਸੂਈ ਥੱਲੇ ਕੰਡੇ ਤੋਲ ਵਾਲਾ ਦੁੱਧ ਕਿੰਨਾ ਹੋਊਗਾ?
ਬਾਈ, ਸਤਾਰਾਂ ਅਠਾਰਾਂ ਕਿਲੋ ਦੁੱਧ ਹੈਗਾ ਹਾਂਜੀ, ਇਸ ਟਾਈਮ ਤਿਆਰ ਆ।
ਠੀਕ ਹੈ, ਸਤਾਰਾਂ ਅਠਾਰਾਂ ਕਿਲੋ।
ਹਾਂਜੀ
ਮੈਂ ਜਿਵੇਂ ਪਹਿਲਾਂ ਵੀਡੀਓ 'ਚ ਕਿਹਾ ਜਾਂ ਤੁਹਾਨੂੰ ਵੀ ਆ ਕੇ ਵੀ ਕਿਹਾ ਸੀ ਵੀ ਹਵਾਨੇ ਦਾ ਵਿਖਾਵਾ ਬਹੁਤ ਘੱਟ ਹੈ,
ਹਾਂਜੀ, ਹਵਾਨਾ ਬਈ ਇੰਨਾ ਕੀ ਰੱਖਦੀ ਹੈ, ਹਾਂਜੀ ਹਾਂਜੀ ਬਈ।
ਦੁੱਧ ਇੰਨਾ ਕੱਢ ਦਿੰਦੀ, ਚੋ ਸਕਦਾ ਕੋਈ ਬੰਦਾ ਦੁੱਧ?
ਹਾਂਜੀ ਭਾਈ, ਦੋ ਤਿੰਨ ਟਾਈਮ ਚੋ ਕੇ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ।
ਰੇਟ ਇਹਦਾ ਕੀ ਰੱਖਦੇ ਹੋ ਰਵਿੰਦਰ ਬਾਈ?
ਇਹ ਰੇਟ ਫੋਨ ਤੇ ਕਰ ਲਾਂਗੇ ਬਾਈ।
ਇਹਦਾ ਫੋਨ ਤੇ ਹੋ ਜੂ।
ਹਾਂਜੀ, ਖੋਲ੍ਹ
ਖੋਲੋ ਬਾਈ ਤੋਰ ਕੇ ਨੂੰ। ਦੋਸਤੋ ਇਹਦਾ ਰੇਟ ਫੋਨ ਤੇ ਰਹਿਣਾ। ਇਹਦੇ ਥੱਲੇ ਦੁੱਧ ਬਹੁਤ ਹੈ, ਸਤਾਰਾਂ ਅਠਾਰਾਂ ਕਿਲੋ ਹੈ, ਮਤਲਬ ਮਿੰਤੀ ਵਾਲਾ ਨਹੀਂ ਦੱਸਿਆ ਤੁਹਾਨੂੰ, ਕਿਲੋ ਚ ਦੱਸਿਆ। ਤੇ ਕੱਟੀ ਨੂੰ ਇਹਨੇ ਜਨਮ ਦਿੱਤਾ, ਕੱਟੀ ਵੀ ਇਹਦੀ ਚੰਗੀ ਹੈ। ਹਵਾਨੇ ਦਾ ਵਿਖਾਵਾ ਬਹੁਤਾ ਨਹੀਂਗਾ, ਟਾਈਮ ਸ਼ਾਮ ਦਾ ਦੋਸਤੋ।
ਇਧਰੋਂ ਤੁਸੀਂ ਇਹਦੇ ਥਣ ਹਵਾਨਾ ਦੇਖ ਲਓ। ਹਵਾਨਾ ਦਾ ਜਿਵੇਂ ਮੈਂ ਪਹਿਲਾਂ ਬਾਈ ਤੋਂ ਵੀ ਪੁੱਛ ਲਿਆ ਸੀ, ਆ ਕੇ ਵੀ ਪੁੱਛਿਆ, ਇਹ ਪੱਕੇ ਜੇ ਹਵਾਨੇ ਦੀ ਮੱਝ ਹੈ, ਪਰ ਵੀਡੀਓ ਦੇ ਵਿੱਚ ਚੋ ਵੀ ਲਵਾਂਗੇ ਆਪਾਂ ਜਿੰਨਾ ਦੁੱਧ ਹੈ। ਵੈਸੇ ਉਹ ਹੋਊਗਾ ਆਈਡੀਆ ਜਾਂ ਇੱਕ ਬਾਲਟੀ ਦੇ ਵਿੱਚ ਆਪਾਂ ਚੋਲਾਂਗੇ, ਹਾਲਾਂਕਿ ਤੁਸੀਂ ਉਹਦੇ ਤੋਂ ਕੋਈ ਫਾਈਨਲ ਦੁੱਧ ਨਹੀਂ ਮੰਨ ਸਕਦੇ, ਬਾਕੀ ਟਾਈਮ ਟੂ ਟਾਈਮ ਮਿਲਕਿੰਗ ਦਾ ਫਰਕ ਹੁੰਦਾ ਹੈ। ਦਿਖਾਵਾ ਦੇਖੋ ਇਹਦੇ ਹਵਾਨੇ ਦਾ, ਸਿਰਫ ਇੰਨਾ ਕੁ ਹਵਾਨਾ ਦਿਖਾਉਂਦੀ ਹੈ, ਪਰ ਦੁੱਧ ਜਿਹੜਾ ਉਹ ਜਿਹੜਾ ਵੀਰ ਚੋ ਸਕਦਾ ਤੇ ਉਹ ਤੁਹਾਡੇ ਸਾਹਮਣੇ ਹੀ ਆ ਜਾਣਾ। ਉਹ ਵੈਸੇ ਜੋਸ਼ ਵਾਲਾ ਹਵਾਨਾ ਹੈ, ਭਾਵੇਂ ਵਿਖਾਵਾ ਘੱਟ ਹੈ, ਨਾੜਾਂ ਚੰਗੀਆਂ ਹਵਾਨੇ ਤੇ, ਸਿੰਗ ਕੁੰਡੇ ਹੈ। ਰੇਟ ਇਹਦਾ ਫੋਨ ਤੇ ਹੈ। ਮੈਂ ਇਸ ਸਾਈਡ ਤੋਂ ਤੁਹਾਨੂੰ ਇਹਦੇ ਹਵਾਨੇ ਦੇ ਉੱਤੇ ਨਾੜਾਂ ਦਿਖਾਉਣਾ, ਇਦਾਂ ਦਾ ਰੋਖ ਇਹਦੇ ਹਵਾਨੇ ਦਾ।
ਇਹ ਬਈ ਲక్ష్ਮੀ ਡੇਅਰੀ ਫਾਰਮ ਵਾਲੇ ਕੋਹਿਨੂਰ ਦੀ ਆਈ ਆ।
ਇਹ ਕੋਹੇਨੂਰ ਦੀ ਹੈ।
ਹਾਂਜੀ।
ਠੀਕ ਹੈ। ਅੱਛਾ ਬਾਈ, ਇਹ ਤੋਂ ਇਲਾਵਾ ਇੱਕ ਇਹ ਝੋਟੀ ਆਪਾਂ ਵੇਚਣ ਲੱਗੇ ਹਾਂ, ਇਹ ਕਿੰਨਵਾਂ ਸੂਆ?
ਹਾਂਜੀ ਹਾਂਜੀ ਬਈ। ਇਹ ਪਹਿਲਾ ਸੂਆ ਬਈ।
ਪਹਿਲਾ ਸੂਆ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਚੌਦਾਂ ਪੰਦਰਾਂ ਦਿਨ ਹੋ ਗਏ ਬਈ ਸੂਈ।
ਠੀਕ ਹੈ। ਅੱਛਾ, ਇਹ ਕਿਹੜੇ ਬੁੱਲ ਦੀ ਹੈ?
ਇਹ ਦਾਰੇ ਦੀ ਲక్ష్ਮੀ ਡੇਅਰੀ ਫਾਰਮ ਵਾਲੇ।
ਅੱਛਾ, ਉਹਨਾਂ ਦੇ ਦਾਰੇ ਬੁੱਲ ਦੀ ਹੈ।
ਹਾਂਜੀ ਬਈ।
ਠੀਕ ਹੈ। ਇਹਦੇ ਬੱਚਾ ਕੀ ਦਿੱਤਾ?
ਇਹਦਾ ਮੇਲ ਕਾਫ ਜੀ।
ਠੀਕ ਹੈ। ਇਹਦੇ ਥੱਲੇ ਅੱਜ ਦੁੱਧ ਕਿੰਨਾ ਹੋਊਗਾ?
ਇਸ ਲਈ ਬਈ ਦਸ ਗਿਆਰਾਂ ਕਿਲੋ ਦੁੱਧ ਹੋਊਗਾ।
ਦਸ ਗਿਆਰਾਂ ਕਿਲੋ।
ਹਾਂਜੀ ਬਈ।
ਠੀਕ ਹੈ। ਇਹ ਥੋੜਾ ਪੱਕ ਕੇ ਸੂਈ ਲੱਗਦੀ ਹੈ ਮੇਰੇ ਖਿਆਲ 'ਚ।
ਹਾਂਜੀ ਬਈ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਇੱਕ ਲੱਖ ਪੰਜ ਹਜ਼ਾਰ ਬਈ।
ਖੋਲਿਓ ਇਹਨੂੰ। ਇੱਕ ਲੱਖ ਤੇ ਪੰਜ ਹਜ਼ਾਰ ਰੇਟ ਆ ਦੋਸਤੋ। ਦਿਨ ਬਾਈ ਕਿੰਨੇ ਦੱਸੇ ਸੀ?
ਪੰਦਰਾਂ ਦਿਨ ਹੋ ਗਏ, ਚੌਦਾਂ ਪੰਦਰਾਂ ਦਿਨ ਬਈ।
ਚੌਦਾਂ ਤੋਂ ਪੰਦਰਾਂ ਦਿਨ ਹੋ ਗਏ। ਇਹ ਕੱਟਾ ਇਹਦੇ ਨਾਲ ਹੈ। ਇਹ ਦਾਰੇ ਦੀ ਹੈ, ਐਲ ਡੀ ਐਫ ਵਾਲੇ ਦੀ। ਦਸ ਤੋਂ ਗਿਆਰਾਂ ਕਿਲੋ ਦੁੱਧ ਇਸ ਟਾਈਮ ਦੇ ਰਹੀ ਹੈ, ਪੰਦਰਾਂ ਦਿਨਾਂ ਦੀ ਸੂਈ। ਥਣਾਂ 'ਚ ਬਿੱਥੀ ਚੰਗੀ ਆ ਗਈ, ਪਰ ਹਵਾਨਾ ਇਹਦਾ ਵੀ ਪੱਕਾ ਜਿਹਾ ਹੀ ਆ ਦੋਸਤੋ, ਜੈਡ ਬਲੈਕ ਦਿਸਦੀ ਹੈ। ਢਾਂਚਾ ਤੁਸੀਂ ਦੇਖ ਲਓ, ਤੰਗ ਜਗ੍ਹਾ 'ਚ ਬੱਧੇ ਰਹਿੰਦੇ ਆ ਪਸ਼ੂ, ਸਟਰਕਚਰ ਕੁਛ ਇਦਾਂ ਦੇ ਤਾਂ ਵੀ ਬਣਦੇ ਆ। ਸੋ ਸਿੰਗਾਂ ਦੀ ਬਿਊਟੀ ਚੰਗੀ ਹੈ ਇਹਦਿਆਂ ਦੀ। ਇੱਕ ਲੱਖ ਤੇ ਪੰਜ ਹਜ਼ਾਰ ਇਹਦਾ ਰੇਟ ਆ ਦੋਸਤੋ। ਕੱਦ ਕਾਠ ਵਾਲੀ ਝੋਟੀ ਹੈ। ਇਹ ਬੱਚੇ ਦਾ ਬਹੁਤ ਤੇ ਕਰਦੀ ਹੈ, ਮਤਲਬ ਬੱਚਾ ਤਾਂ ਮਾੜਾ ਜਿਹਾ ਵੀ ਪਾਸੇ ਨਹੀਂ ਜਾਣ ਦਿੰਦੀ। ਸੋ ਇਹ ਪਹਿਲਣ ਝੋਟੀ ਹੈ ਦੋਸਤੋ, ਐਲ ਡੀ ਐਫ ਵਾਲੇ ਦਾਰੇ ਬੁੱਲ ਦੀ। ਦਸ ਤੋਂ ਗਿਆਰਾਂ ਕਿਲੋ ਦੁੱਧ ਹੋਊਗਾ ਜਿਹੜਾ ਹੁਣ ਇਹ ਦੇ ਰਹੀ ਹੈ। ਹਵਾਨੇ ਦਾ ਵਿਖਾਵਾ ਇਹਦਾ ਵੀ ਇਸ ਤਰ੍ਹਾਂ ਦਾ। ਦੁੱਧ ਹਾਜ਼ਰ ਹੈ ਜਿੰਨਾ ਤੁਹਾਨੂੰ ਦੱਸਿਆ, ਚੋ ਲਿਓ ਜੇ ਤੁਸੀਂ ਹਿੰਮਤ ਕਰ ਲਿਓ। ਇਹਨੇ ਕੱਟੇ ਨੂੰ ਜਨਮ ਦਿੱਤਾ। ਸੋ ਇਹ ਮੱਝ ਦੇ ਆਪਾਂ ਦੇਖਦੇ ਹਾਂ ਦੁੱਧ ਜਿਹੜਾ ਉਹ ਬਾਲਟੀ ਦੇ ਵਿੱਚ। ਦੋਸਤੋ, ਮੱਝ ਜਿਹੜੀ ਉਹ ਪਸਮਾ ਅਸੀਂ ਕਰ ਲਿਆ। ਇੱਕ ਗੱਲ ਮੈਂ ਧਿਆਨ ਚ ਲਿਆ ਦਿਆਂ ਵੀ ਇਹਨੂੰ ਬਿਨਾਂ ਬੱਚੇ ਤੋਂ ਬਾਈ ਹੋਰੀ ਪਸਮਾਉਂਦੇ ਆ। ਜਦੋਂ ਪਸਮ ਪੀ ਦੁੱਧ ਚੋਲਿਆ, ਮਗਰੋਂ ਬੱਚੇ ਨੂੰ ਭਾਵੇਂ ਥੱਲੇ ਛੱਡ ਦਿਓ, ਫੇਰ ਨਹੀਂ ਪੈਰ ਹਲਦੀ। ਮਤਲਬ ਬਿਨਾਂ ਬੱਚੇ ਤੋਂ ਹੀ ਪਸਮੂਗੀ, ਇਹ ਚੀਜ਼ ਧਿਆਨ ਚ ਰੱਖ ਲਿਓ। ਜੇ ਬੱਚਾ ਭੁੱਲੀ ਸਮਝ ਲਓ, ਬੱਚਾ ਲੈਂਦੀ ਸਮਝ ਲਓ, ਮਿਲਦੀ ਝਾਟ ਤੇ ਹੈ। ਚਲੋ ਬਾਈ, ਬਾਲਟੀ ਮਾੜੀ ਕਰੇ ਦਿਓ ਇਧਰ ਨੂੰ ਦੋਸਤੋ, ਖਾਲੀ ਬਾਲਟੀ ਹੈ ਲਗਭਗ, ਤੁਸੀਂ ਦੇਖ ਲਓ। ਠੀਕ ਹੈ ਬਾਈ। ਸੋ ਥੋੜਾ ਦੁੱਧ, ਕਿਉਂਕਿ ਦੂਜੇ ਪਸ਼ੂ ਬਾਈ ਹੋਰੀ ਚੋ ਕੇ ਹਟਦੇ ਆ ਤਾਂ ਦੁੱਧ ਲੱਗਾ ਹੁੰਦਾ ਥੱਲੇ, ਨਹੀਂ ਡੋਲਦੇ। ਇਹ ਕੋਈ ਫਾਈਨਲ ਮਿਲਕਿੰਗ ਨਹੀਂ ਹੈਗੀ, ਜਾਂ ਇਹ ਚੁਆਈ ਤੋਂ ਤੁਸੀਂ ਕਹੋ ਵੀ ਇਹ ਅਸੀਂ ਮੱਝ ਖਰੀਦ ਲੈਂਦੇ ਆ ਤੇ ਦੁੱਧ ਅਸੀਂ ਚੋਇਆ ਦੇਖ ਲਿਆ ਤਾਂ ਉਹ ਉਹ ਸਹੀ ਨਹੀਂ ਹੋਊਗਾ। ਮਤਲਬ ਤੁਸੀਂ ਦੁੱਧ ਇੱਥੇ ਚੋ ਕੇ ਦੇਖੋ।
ਇਹ ਸ਼ੋਰ ਗੱਲ ਹੈ ਵੀ ਚੰਗੇ ਦੁੱਧ ਤੇ ਚੱਲਦੀ ਹੈ। ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਤੁਹਾਨੂੰ ਦੱਸਿਆ, ਉਹ ਤੁਸੀਂ ਕੰਡੇ ਤੋਲ ਲੈਣਾ, ਕੰਡਾ ਬਾਈ ਹੋਰਾਂ ਕੋਲ ਹੈਗਾ, ਮਤਲਬ ਚੋ ਕੇ ਲੈ ਲਿਓ ਦੁੱਧ, ਇੰਨਾ ਤੁਹਾਨੂੰ ਹਾਜ਼ਰ ਮਿਲੂਗਾ। ਮੈਂ ਥੋੜੀ ਜਿਹੀ ਚਵਾਈ ਦਿਖਾਉਣੀ ਆ, ਬਸ ਇਹ ਆ ਵੀ ਕੁਛ ਭਰਾਵਾਂ ਨੂੰ ਆਈਡੀਆ ਜਿਹਾ ਹੋ ਜੂ। ਕਈ ਵਾਰ ਇਹ ਹੁੰਦਾ ਵੀ ਹਵਾਨਾ ਪਸ਼ੂ ਦਾ ਛੋਟਾ ਲੱਗਦਾ, ਦੁੱਧ ਕਿੰਨਾ ਕੁ ਪਸ਼ੂ ਦੇਊਗਾ। ਵੀਰ ਚੋਈ ਜਾਊਗਾ, ਥੋੜੀ ਜਿਹੀ ਵੀਡੀਓ ਬਣਾ ਲੈਂਦੇ ਹਾਂ ਦੱਸੋ, ਜਦੋਂ ਬਾਲਟੀ ਨੇੜ 'ਚ ਆਉਣ ਲੱਗੀ ਉੱਥੋਂ ਤੱਕ ਆਪਾਂ ਵੀਡੀਓ ਬਣਾ ਲਾਂਗੇ। ਟਾਈਮ ਪੰਜ ਕੁ ਵਜੇ ਮੈਂ ਵੀਡੀਓ ਬਣਾ ਰਿਹਾ, ਬਾਕੀ ਤੁਸੀਂ ਟਾਈਮ ਟੂ ਟਾਈਮ ਮਿਲਕਿੰਗ ਕਰ ਲਿਓ। ਛੇ ਤੋਂ ਛੇ ਬਾਈ ਹੋਰੀ ਮੇਰੇ ਖਿਆਲ ਚ ਚੋਂਦੇ ਨੇ, ਛੇ ਤੋਂ ਛੇ ਚੋਂਦੇ, ਛੇ ਤੋਂ ਛੇ ਦੋਸਤੋ ਮਿਲਕਿੰਗ ਹੁੰਦੀ ਹੈ ਇੱਥੇ, ਤੇ ਤੁਸੀਂ ਛੇ ਵਜੇ ਦੇ ਹਿਸਾਬ ਤੇ ਇਹਦੀ ਮਿਲਕਿੰਗ ਜਿਹੜੀ ਉਹ ਕੱਲ ਸ਼ਾਮ ਨੂੰ ਕਰਨੀ ਹੋਈ, ਇੱਕ ਟਾਈਮ ਖਾਲੀ ਕਰ ਲਓ, ਦੋ ਟਾਈਮ ਚੋ ਲਿਓ, ਜਾਂ ਟਾਈਮ ਟੂ ਟਾਈਮ ਇੱਕ ਟਾਈਮ ਖਾਲੀ ਕਰਕੇ ਤੇ ਇੱਕ ਟਾਈਮ ਦਾ ਦੁੱਧ ਤੋਲਿਆ ਜਾਂਦਾ ਹੁੰਦਾ, ਉਹਦੇ ਨਾਲ ਵੀ ਆਈਡੀਆ ਹੋ ਜਾਂਦਾ। ਕੱਟੀ ਇਹਦੇ ਨਾਲ ਦੋਸਤੋ ਇਹ ਹੈ, ਚੰਗੀ ਕੱਟੀ ਹੈ ਇਹਦੇ ਨਾਲ। ਕੱਟੀ ਬਾਅਦ ਚ ਬਾਈ ਹੋਰੀ ਥੱਲੇ ਛੱਡ ਦਿੰਦੇ ਆ ਤੇ ਇਹਨੂੰ ਕੁਛ ਨਹੀਂ ਕਹਿੰਦੀ, ਪਰ ਪਹਿਲਾਂ ਜੇ ਛੱਡੋਗੇ ਫਿਰ ਇਹ ਥੱਲੇ ਨਹੀਂ ਪੈਣ ਦਿੰਦੀ। ਪਹਿਲਾਂ ਤੁਹਾਨੂੰ ਆਪ ਨੂੰ ਪਸਮਾਉਣੀ ਪਊਗੀ ਮੱਝ ਤੇ ਉਸੇ ਤਰੀਕੇ ਨਾਲ ਚੋਣਾ ਪਊਗਾ। ਬਾਕੀ ਮੈਂ ਵੀਡੀਓ ਬਣਾਉਂਗਾ ਵੀ ਰੋਕ ਰੋਕ ਕੇ, ਇਹ ਤਾਂ ਇੱਕ ਸ਼ੌਂਕੀਆ ਹੈ, ਤੁਸੀਂ ਦੁੱਧ ਜਿਹੜਾ ਆਪ ਚੋ ਲਿਓ ਜੀ। ਲੈ ਵੀ ਦੋਸਤੋ, ਬਾਈ ਮਿਲਕਿੰਗ ਕਰੀ ਜਾਂਦਾ। ਮੈਂ ਜਿਵੇਂ ਤੁਹਾਨੂੰ ਦੱਸਿਆ ਮੈਂ ਰੋਕ ਰੋਕ ਕੇ ਜੇ ਵੀਡੀਓ ਬਣਾਉਂਗਾ ਤਾਂ ਮੈਂ ਵਿੱਚ ਦੀ ਥੋੜੇ ਥੋੜੇ ਸ਼ਾਰਟ ਜੇ ਲੈਂਦਾ ਰਹੂੰਗਾ। ਇਹ ਇਹਦੀ ਕੱਟੀ ਫੇਰ ਦੇਖ ਲਓ, ਕਿਉਂਕਿ ਚੰਗੀ ਮੱਝ ਦਾ ਬੱਚਾ ਚੰਗਾ ਹੀ ਰਹਿੰਦਾ ਹੁੰਦਾ। ਸੋ ਇਹ ਤੁਸੀਂ ਮੱਝ ਸਾਹਮਣੇ ਹੁਣ ਦੇਖ ਸਕਦੇ ਹੋ ਜਿਹੜੀ ਬਾਈ ਚੋ ਰਿਹਾ। ਧਾਰ ਧੂਰ ਇੱਕ ਨੰਬਰ ਆ ਦੋਸਤੋ, ਤਾਂ ਤੁਸੀਂ ਆ ਕੇ ਦੇਖ ਲੈਣਾ। ਬਾਕੀ ਮੈਂ ਥੋੜਾ ਜ਼ੂਮ ਕਰ ਦਿੰਦਾ। ਚਵਾਈ ਪਿਛਲੇ ਥਣਾਂ ਚੋਂ ਤੁਸੀਂ ਧਾਰਾਂ ਦੇਖੋ, ਚੰਗੀਆਂ ਧਾਰਾਂ ਆ ਰਹੀਆਂ। ਇਹ ਬਾਲਟੀ ਚੌੜੇ ਥੱਲੇ ਵਾਲੀ ਹੈ, ਜਿਹੜੇ ਪਤਲੇ ਥੱਲੇ ਵਾਲੀ ਬਾਲਟੀ ਨਹੀਂ ਹੈ। ਹਵਾਨਾ ਜਿੰਨਾ ਵੀ ਆ ਨਿਚੋੜਦੀ ਜਾਂਦੀ ਹੈ। ਵਿਖਾਵਾ ਹਵਾਨੇ ਦਾ ਘੱਟ ਆ, ਪਰ ਦੁੱਧ ਬੜੇ ਚੰਗੇ ਵਾਲੀ ਮੱਝ ਹੈ। ਸੋ ਦੋਸਤੋ, ਇਹ ਉਹ ਬਾਲਟੀ ਜਿਹੜੀ ਮੈਂ ਤੁਹਾਨੂੰ ਦੱਸਿਆ ਚੌੜੇ ਥੱਲੇ ਵਾਲੀ ਹੈ, ਤੇ ਬਾਕੀ ਹੁਣ ਬੱਚਾ ਬਾਈ ਇਹਦੇ ਥੱਲੇ ਛੱਡ ਦੂਗਾ, ਜਿੰਨਾ ਦੁੱਧ ਇਹਨੇ ਪੀਣਾ ਹੋਇਆ ਪੀ ਲੂ। ਦੁੱਧ ਚੋ ਲਿਓ, ਸਤਾਰਾਂ ਅਠਾਰਾਂ ਕਿਲੋ ਦੱਸਿਆ, ਉਹ ਹਾਜ਼ਰ ਮਿਲੂਗਾ। ਇਹ ਝੋਟੀ ਵੀ ਸੀਲ ਸ਼ਰੀਫ ਆ ਦੋਸਤੋ, ਇਹਦੇ ਥੱਲੇ ਤੁਸੀਂ ਬੱਚਾ ਛੱਡ ਕੇ ਚੋਓਗੇ, ਦਸ ਤੋਂ ਗਿਆਰਾਂ ਕਿਲੋ ਦੁੱਧ ਇਸ ਟਾਈਮ ਇਹ ਦੇ ਰਹੀ ਹੈ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।